ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਬਹੁਤ ਸੋਹਣਾ ਲੱਗਿਆ ਪਿੱਛੇ। ਤੇ ਕਿਸਾਨ ਵੀਰੋ, ਕਾ ਤੁਸੀਂ ਮੱਝ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੇਖੋ, ਬਹੁਤ ਚੌੜੀ ਆ ਗਈ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਖੰਨਾ, ਜਿਹੜੀ ਕਿ ਮਹੀਨੇ ਦੇ ਵਿੱਚ ਤਿੰਨ ਵਾਰੀ ਲੱਗਦੀ ਆ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ। ਅੱਜ ਆਪਾਂ ਅਠਾਈ ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਆਂਗੇ। ਇਸ ਮੰਡੀ ਦੇ ਵਿੱਚ ਮੱਝਾਂ ਵੀ ਬਹੁਤ ਆਉਂਦੀਆਂ, ਗਾਵਾਂ ਵੀ ਬਹੁਤ ਆਉਂਦੀਆਂ ਗੀਆਂ ਤੇ ਵੱਛੀਆਂ ਵੀ ਆ ਜਾਂਦੀਆਂ। ਹਰੇਕ ਤਰ੍ਹਾਂ ਦਾ ਮਾਲ ਤੁਹਾਨੂੰ ਇਸ ਮੰਡੀ ਦੇ ਉੱਤੋਂ ਮਿਲ ਜੂਗਾ, ਹਰੇਕ ਤੁਹਾਨੂੰ ਭਾਅ ਮਿਲ ਜੂਗਾ ਤੇ ਚੰਗੇ ਤੋਂ ਚੰਗੇ ਜਾਨਵਰ ਇਸ ਮੰਡੀ ਦੇ ਉੱਤੇ ਪਹੁੰਚਦੇ ਆਗੇ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਮੱਝਾਂ ਤੇ ਚੰਗੀਆਂ ਚੰਗੀਆਂ ਗਾਵਾਂ ਮਿਕਸ ਦਿਖਾਵਾਂਗੇ। ਤੇ ਆਜੋ, ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਕਿਸਾਨ ਵੀਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਹਾਂ ਚੰਗੇ ਚੰਗੇ ਪਸ਼ੂ।
ਲਓ ਵੀ ਕਿਸਾਨ ਵੀਰੋ, ਆਹ ਇੱਕ ਗਾਂ ਤੁਸੀਂ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਬਹੁਤ ਸੋਹਣਾ ਲੱਗਿਆ ਪਿੱਛੇ। ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੇਖੋ ਵੀਰ, ਕੱਦ ਕਾਠ ਬਹੁਤ ਹੈਗਾ, ਹਵਾਨਾ ਬਹੁਤ ਸੋਹਣਾ ਗਾ, ਕੱਦ ਕਾਠ ਵੀ ਬਹੁਤ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਮੂਹਰੋਂ ਵੀ ਦਿਖਾ ਦਿੰਦੇ ਆ। ਤੇ ਥਣਾਂ 'ਚ ਬਿੱਥੀ ਬੁੱਥੀ ਵੀ ਬਹੁਤ ਆ ਗਈ, ਥਣ ਬਹੁਤ ਸੋਹਣੇ ਲੱਗੇ ਹੋਏ ਨੇ। ਬਾਕੀ ਰਿਕਾਰਡ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਕੀ ਰਿਕਾਰਡ ਦੀ ਆ ਇਹ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਤੁਸੀਂ ਦੇਖੋ, ਤਕਰੀਬਨ ਸੂਈ ਹੋਈ ਆ। ਦੇਖਦੇ ਆ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਵੀਰੇ, ਕੀ ਰਿਕਾਰਡ ਹੈ ਇਹਦਾ? ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਕੀ ਰਿਕਾਰਡ ਹੈ? ਇੱਧਰ ਆ ਵੀਰੇ, ਧੁੱਪ ਜੀ ਪੈਂਦੀ ਆ। ਕੀ ਰਿਕਾਰਡ ਹੈ ਵੀਰੇ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ?
ਵੀਰੇ, ਇਹਦੇ ਥੱਲੇ ਉਨੱਤੀ ਤੋਂ ਤੀਹ ਲੀਟਰ ਦੁੱਧ ਹੈਗਾ।
ਉਨੱਤੀ ਤੋਂ ਤੀਹ ਲੀਟਰ ਦੁੱਧ ਆ ਹੁਣ। ਕਿਵੇਂ ਸੂਏ ਸੂਈ ਹੋਈ ਆ ਇਹ?
ਹਾਂਜੀ। ਆ ਵੀਰੇ ਦੂਜਾ ਸੂਆ ਸੂਈ ਹੈ।
ਦੂਜੇ ਸੂਏ ਸੂਈ ਆ। ਬੱਚਾ ਕੀ ਆ ਮਗਰ?
ਬੱਚਾ ਮੇਲ ਹੈ ਵੀਰੇ, ਆ ਰਿਹਾ ਬੱਚਾ ਬੈਠਾ ਇਹਦੇ।
ਆਹ ਕਾਫ ਆ ਨਾ ਚਿੱਟਾ।
ਹਾਂ, ਚਿੱਟਾ।
ਠੀਕ ਆ। ਤੇ ਹੁਣ ਕਿੰਨਾ, ਉਨੱਤੀ ਲੀਟਰ ਆ?
ਹਾਂ ਵੀਰੇ, ਉਨੱਤੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਿਆ।
ਸਾਫ਼ ਹੋ ਗਈ ਜਮਾ ਹੁਣ?
ਸਾਫ ਹੋ ਗਈ।
ਪੀਕ ਲੈਵਲ ਦਾ ਜਾਣੀ ਹੋ ਗਿਆ।
ਪੀਕ ਲੈਵਲ ਦੇ ਨੇੜੇ ਲੱਗ ਗਈ ਵੀਰੇ।
ਠੀਕ ਆ ਬਾਈ, ਤੀਹ ਕਰ ਜੂ ਜਾਣੀ ਜੇ ਆਪਾਂ ਪਲੱਸ ਜਾਊਗੀ।
ਹਾਂ, ਤੀਹ ਤੋਂ ਪਲੱਸ ਜਾਊਗੀ ਵੀਰੇ ਆ, ਪਲੱਸ ਜਾਊ।
ਕੀ ਮੁੱਲ ਕਰਿਆ ਵੀਰੇ ਇਹਦਾ?
ਮੁੱਲ ਇਹਦਾ ਵੀਰੇ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਕਰਿਆ। ਤੇ ਦੇਣੀ ਕਿੰਨੇ ਦੀ ਆ?
ਬਾਕੀ ਵੀਰੇ ਮੌਕੇ ਤੇ ਹੋ ਜਾਏਗਾ, ਮਾਣ ਤਾਣ ਕਰ ਦਾਂਗੇ।
ਮੌਕੇ ਤੇ ਹੋ ਜੂਗੀ ਹਨਾ।
ਹਾਂ।
ਠੀਕ ਆ। ਤੇ ਵਪਾਰ ਦਾ ਹੀ ਕੰਮ ਆ ਬਾਈ ਆਪਣਾ?
ਹਾਂ ਵੀਰੇ, ਲੈਣ ਦੇਣ ਦਾ ਹੀ ਕੰਮ ਹੈ ਆਪਣਾ।
ਠੀਕ ਆ। ਤੇ ਆਪਣਾ ਐਡਰੈਸ ਬੋਲ ਦਿਓ।
ਵੀਰੇ ਐਡਰੈਸ ਆਪਾਂ ਖਨੌਰੀ ਬਾਰਡਰ, ਜਿੱਥੇ ਡੱਲੇਵਾਲ ਸਾਹਿਬ ਬੈਠੇ ਹਨ ਭੁੱਖ ਹੜਤਾਲ ਤੇ, ਨਾਲ ਪਿੰਡ ਆਪਣਾ ਸ਼ੇਰਗੜ੍ਹ।
ਠੀਕ ਆ, ਓਕੇ, ਸ਼ੇਰਗੜ੍ਹ ਖਨੌਰੀ ਬਾਰਡਰ ਕੋਲੇ।
ਹਾਂ ਵੀਰੇ, ਹਾਂ ਵੀਰੇ।
ਠੀਕ ਆ। ਤੇ ਨੰਬਰ ਵੀਰੇ?
ਨੰਬਰ ਵੀਰੇ ਅਠੱਤਰ ਇੱਕ ਸੌ ਇਕਤਾਲੀ ਜ਼ੀਰੋ ਛਿਆਸੀ ਸਤਾਹਠ, ਅਠੱਤਰ ਇੱਕ ਸੌ ਇਕਤਾਲੀ ਜ਼ੀਰੋ ਛਿਆਸੀ ਸਤਾਹਠ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ। ਤੇ ਘਰੇ ਹੋਰ ਵੀ ਪਸ਼ੂ ਹੁੰਦੇ ਨੇ ਬਾਈ ਆਪਣੇ, ਹਨਾ?
ਹਾਂ ਵੀਰੇ, ਆਪਣੇ ਕੋਲ ਮੱਝਾਂ ਵੀ ਹੈਗੀਆਂ ਨੇ ਤੇ ਬੁੱਲ ਵੀ ਆਪਣੇ ਕੋਲ ਸੀ ਆਰ ਬੀ ਨਾਭੇ ਵਾਲਿਆਂ ਦਾ ਛੇ ਸੌ ਚੁਹੱਤਰ ਦਾ ਸਤਲੁਜ ਦਾ ਬੱਚਾ।
ਠੀਕ ਆ ਜੀ। ਸਰਕਾਰੀ ਆ ਜਿਹੜਾ, ਹਨਾ?
ਹਾਂ ਹਾਂ, ਸਤਲੁਜ ਦਾ ਬੱਚਾ ਆਪਣੇ ਕੋਲ ਛੇ ਸੌ ਚੁਹੱਤਰ ਦਾ, ਛੇ ਸੌ ਚੌਂਤੀ ਨੰਬਰ ਮਾਂ ਦਾ ਬੱਚਾ, ਜਿਹਦੇ ਥੱਲੇ ਇੱਕੀ ਕਿਲੋ ਅੱਠ ਸੌ ਗ੍ਰਾਮ ਦੁੱਧ ਸੀ।
ਸਰਕਾਰੀ ਹੈ ਨਾ? ਠੀਕ ਆ ਬਾਈ, ਓਕੇ। ਠੀਕ ਆ ਜੀ। ਠੀਕ ਆ ਵੀਰੇ, ਉਹ ਆਪਣੇ ਘਰੇ ਬੋਲਾ।
ਉਹ ਆਪਣੇ ਘਰੇ ਬੁੱਲ ਹੈ।
ਠੀਕ ਆ ਬਾਈ।
ਹਾਂ ਵੀਰੇ, ਆਪਣੇ ਕੋਲ ਨੀਲੀ ਦੀਆਂ ਮੱਝਾਂ ਹੈਗੀਆਂ ਨੇ, ਮੋਹਰਾ ਦੀ ਵੀ ਹੈਗੀਆਂ ਨੇ ਤੇ ਹਾਂ ਮਿਕਸ ਕੰਮ ਹੈਗਾ।
ਜਾਣੀ ਗਾਵਾਂ ਮੱਝਾਂ ਮਿਕਸ ਕੰਮ ਆਗਾ। ਠੀਕ ਆ।
ਆਪਣੇ ਕੋਲ ਜਰਸੀ ਵੀ ਨੇ, ਐਚ ਐਫ ਵੀ ਨੇ। ਆ ਪਰਲੀ ਵੈੜ ਦੋ ਦੰਦ ਹੈ, ਉਹਦੇ ਥੱਲੇ ਉੱਨੀ ਤੋਂ ਵੀਹ ਲੀਟਰ ਦੁੱਧ ਹੈਗਾ, ਉਹ ਵੀ ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਹੋਈ ਹੈ, ਮੂੰਹੋਂ ਦੋ ਦੰਦ ਹੈ, ਉਹਦੇ ਮਗਰ ਵੀ ਮੇਲ ਹੈ।
ਉਹ ਬਈ ਪਰਲੇ ਪਾਸੇ ਖੜੀ ਆ। ਠੀਕ ਆ। ਉਹਦੇ ਮਗਰ ਬੱਚਾ ਕੀ ਆ? ਉਹਦੇ ਮਗਰ ਦੋਨਾਂ ਦੋਨਾਂ ਮਗਰ ਮੇਲ ਆ, ਹਨਾ?
ਹਾਂ ਵੀਰੇ, ਮੇਲ।
ਠੀਕ ਆ। ਤੇ ਉਹਦਾ ਮੁੱਲ ਕੀ ਕਰਿਆ ਬਾਈ?
ਉਹਦਾ ਮੁੱਲ ਵੀਰੇ ਸੱਤਰ ਹਜ਼ਾਰ, ਪੈਂਹਠ ਦੀ ਦਾਂਗੇ।
ਪੈਂਹਠ ਦੀ ਦੇਣੀ ਆ ਉਹ।
ਹਾਂ ਵੀਰੇ, ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ, ਉੱਨੀ ਤੋਂ ਵੀਹ ਲੀਟਰ ਹੈ ਜੀ।
ਠੀਕ ਆ। ਉਹਨੂੰ ਵੀ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਦੱਸਿਆ ਸੀ ਉਹਦਾ? ਉੱਨੀ ਤੋਂ ਵੀਹ ਲੀਟਰ ਦੁੱਧ ਆ ਉਹਦਾ।
ਹਾਂ, ਮੂੰਹ ਦੋ ਦੰਦ ਹੈ, ਭਲੂਣ ਵੈੜ ਹੈ।
ਉਹ ਪਲੂਣ ਆ ਜਾਣੀ, ਪਹਿਲੇ ਸੂਈ ਆ।
ਹਾਂ ਵੀਰੇ, ਪਹਿਲੇ ਸੂਏ
ਠੀਕ ਆ। ਜੇ ਵੀਰੇ ਘਰੇ ਕਿਸੇ ਨੇ ਚਵਾ ਕੇ ਐਨ ਤਸੱਲੀ ਕਰਕੇ ਲੈ ਜਾਣੀ ਆ ਹੁਣ?
ਵੀਰੇ, ਤਸੱਲੀ ਕਰਕੇ ਲੀਟਰ ਮਾਰ ਕੇ ਲਿਜਾਏ, ਚਾਰ ਡੰਗ ਭਾਵੇਂ ਦਸ ਡੰਗ ਚੋਏ।
ਠੀਕ ਆ, ਦੋ ਡੰਗ ਚਾਰ ਡੰਗ ਹਨਾ, ਜਿਵੇਂ ਮਰਜੀ। ਠੀਕ ਆ, ਇਹ ਤਸੱਲੀ ਹੋਊ ਆਪਣੀ ਜਿੰਨਾ ਦੁੱਧ।
ਹਾਂ, ਤਸੱਲੀ ਕਰਨ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ ਵੀਰੇ, ਕਿਉਂ ਆਪਣਾ ਲੈਣ ਦੇਣ ਦਾ।
ਠੀਕ ਆ, ਜਾਣੀ ਘਰੇ ਆਪਾਂ ਤਸੱਲੀ ਕਰ ਸਕਦੇ ਆ।
ਹਾਂ, ਘਰੇ ਆਪਣੇ ਤਸੱਲੀ ਹੈ।
ਠੀਕ ਆ ਬਾਈ, ਧੰਨਵਾਦ ਵੀਰੇ।
ਹਾਂ ਬਾਈ, ਧੰਨਵਾਦ ਵੀਰੇ।
ਲਓ ਮਿੱਤਰੋ, ਆ ਦੋ ਗਾਵਾਂ ਲੈ ਕੇ ਆਏ ਨੇ ਬਾਈ, ਤੇ ਜੇ ਦੋਨਾਂ ਗਾਵਾਂ ਤੋਂ ਜੇ ਕੋਈ ਵੀ ਗਾਂ ਪਸੰਦ ਆਉਂਦੀ ਹੈ ਤੁਹਾਨੂੰ ਤੇ ਨੰਬਰ ਲੈ ਕੇ ਦੇਤਾ ਤੇ ਸੰਪਰਕ ਕਰ ਲਿਓ। ਆ ਦੂਜੀ ਗਾਂ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਇਹਦਾ ਦੇਖੋ ਕਰਾ, ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ। ਦੋ ਗਾਵਾਂ ਲੈ ਕੇ ਆ, ਨੰਬਰ ਲੈ ਕੇ ਦਿੱਤਾ ਬਾਈ, ਉਹਨਾਂ ਨਾਲ ਸੰਪਰਕ ਕਰ ਲਿਓ। ਬਾਕੀ ਬਾਈ ਹੁਣ ਲਓ ਜੀ ਕਿਸਾਨ ਵੀਰੋ, ਆਹ ਮੱਝ ਚੈੱਕ ਕਰੋ ਕਰਾਂ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾ ਥੁਣਾ ਦੀ ਮਿੱਥੀ ਬੱਤੀ ਬਹੁਤ ਆ, ਥਣ ਤੁਹਾਨੂੰ ਬਹੁਤ ਵਧੀਆ ਲੱਗਿਆ, ਕੱਦ ਕਾਠ ਬਹੁਤ ਆ ਮੱਝ ਦਾ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਖੁੱਲੇ ਸਿੰਗਾਂ ਵਾਲੀ ਆ ਤੇ ਕੱਦ ਕਾਠ ਦੀ ਬਾਡੀ ਲਾਈਨ ਦੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕੁੱਦ ਬਹੁਤ ਆ। ਤੇ ਥਣ ਹਵਾਨਾ ਪਿੱਠ ਪੁੜਾ ਦੇਖੋ ਕਰਾਂ, ਤੇ ਥਣ ਦੀ ਵਿੱਥੀ ਬਹੁਤ ਆ, ਥਣ ਬਹੁਤ ਸੋਹਣੇ ਲੱਗੇ ਹੋਏ ਨੇ, ਥਣਾਂ ਦੀ ਵਿੱਥੀ ਬੁੱਥੀ ਵੀ ਬਹੁਤ ਆ, ਲੰਬੇ ਲੰਜੇ ਨੇ, ਵਧੀਆ ਸੋਹਣੇ ਥਣ ਨੇ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਕੀ ਰਿਕਾਰਡ ਹੈ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਹੈ ਇਹਦਾ?
ਇਹਦਾ ਬਾਈ ਪਹਿਲਾ ਸੂਆ ਸੂਣਾ ਹਜੇ, ਪਲੂਣ ਆ ਕੱਟੀ, ਦੋਂਦੀ ਆ, ਦੋਂਦੀ ਆ, ਦੋ ਦੰਦੀ ਆ।
ਪਹਿਲਾ ਸੂਆ ਸੂਣਾ, ਪਲੂਣ ਹੀ ਆ ਜੇ, ਦੂੰਜੀ ਆ, ਦੋ ਦੰਦ ਹੀ ਆ ਜਾਣੀ। ਠੀਕ ਆ। ਤੇ ਉਹਦਾ ਨਾਰਮਲ ਟੀਕੇ ਦੀ ਇਹਦਾ ਪਰ ਰਿਕਾਰਡ ਵਾਲੀ ਆ ਕੋਈ ਵੀ ਟੀਕਾ?
ਨਹੀਂ ਨਹੀਂ, ਮਾਲਕਾਂ ਨੂੰ ਪਤਾ ਜੀ, ਆਪਾਂ ਨੂੰ ਤਾਂ ਨਹੀਂ, ਆਪਾਂ ਤਾਂ ਲਈ ਆ ਬਾਈ।
ਅੱਛਾ, ਆਪਾਂ ਵੀ ਵਪਾਰ ਦਾ ਕੰਮ ਆਪਣਾ।
ਹਾਂ, ਵਪਾਰ ਦਾ ਕੰਮ।
ਠੀਕ ਆ। ਕਿੰਨਾ ਦੁੱਧ ਕੱਢ ਜੂ ਫਿਰ ਵੀ ਆਈਡੀਆ ਹਿਸਾਬ ਨਾਲ?
ਮਾਂ ਥੱਲੇ ਦਾ ਸੀਗਾ ਅਠਾਰਾਂ ਕਿਲੋ ਦੁੱਧ, ਪਹਿਲੇ ਸੂਏ ਦੀ ਕੱਟੀ ਐ।
ਮਾਂ ਥੱਲੇ ਪਹਿਲੇ ਸੂਏ ਦੀ ਕੱਟੀ ਆ, ਅਠਾਰਾਂ ਕਿਲੋ ਮਾਂ ਦਾ ਰਿਕਾਰਡ ਸੀਗਾ।
ਹਾਂ, ਮਾਂ ਮਾਂ
ਠੀਕ ਆ। ਕਿੰਨੇ ਦੇਣੀ ਆ ਗਈ?
ਇੱਕ ਪੈਂਹਠ ਮੰਗਦੇ, ਡੇਢ ਦੀ ਦੇ ਦਾਂਗੇ।
ਡੇਢ ਦੀ ਦੇਣੀ ਆ, ਠੀਕ ਆ। ਹੋਰ ਵੀ ਹੋ ਜੂ ਮਾਨਤਾਨ?
ਹਾਂ ਹਾਂ, ਕਰਦਾ ਕੋਈ।
ਠੀਕ ਆ। ਘਰੇ ਵੀ ਪਸ਼ੂ ਹੁੰਦੇ ਆਪਣੇ?
ਹਾਂ, ਘਰੇ ਪੰਜ ਚਾਰ ਮੱਝਾਂ ਆਪਣੇ ਹੁੰਦੀਆਂ ਹੀ ਆਲਵੇਸ।
ਜਾਣੀ ਪੱਕਾ ਵਪਾਰ ਦਾ ਕੰਮ ਆ।
ਹਾਂ, ਵਪਾਰ।
ਠੀਕ ਆ। ਤੇ ਲੱਗਿਆ ਮੁੱਲ ਤੇ ਕੋਈ ਹੁਣ?
ਹਾਂ, ਲੱਗੀ ਜਾਂਦਾ ਤੀਹ ਪੈਂਤੀ ਲੱਗੀ ਜਾਂਦਾ।
ਕਿੰਨਾ ਲੱਗ ਗਿਆ? ਤੀਹ ਪੈਂਤੀ ਲੱਗ ਗਿਆ, ਡੇਢ ਦੀ ਦੇਣੀ ਆ ਜਾਣੀ। ਹੋਰ ਵੀ ਮਾਨਤਾਨ ਹੋ ਜੂ ਥੋੜਾ ਮੋਟਾ ਹਨਾ ਮੌਕੇ ਤੇ।
ਹਾਂ, ਡੇਢ ਦੀ। ਹਾਂ, ਮਾੜਾ ਮੋਟਾ ਕਰਦਾ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਹਰਦੀਪ ਸਿੰਘ ਆ, ਪਿੰਡ ਢੇਪੀ ਆ, ਜ਼ਿਲ੍ਹਾ ਫਰੀਦਕੋਟ ਆਪਣਾ।
ਠੀਕ ਆ ਜੀ, ਫਰੀਦਕੋਟ ਵਾਲਾ ਢੈਬੀ।
ਫਰੀਦਕੋਟ।
ਠੀਕ ਆ। ਨੰਬਰ ਜੀ
ਨੰਬਰ ਇਕਿਆਸੀ ਚਾਰ ਪੈਂਹਠ ਸਤੱਤਰ ਛੇ ਅਠੱਤਰ, ਇਕਿਆਸੀ ਇਕਿਆਸੀ ਚਾਰ ਪੈਂਹਠ ਸਤੱਤਰ ਛੇ ਅਠੱਤਰ।
ਇੱਕ ਵਾਰੀ ਹੋਰ ਬੋਲੋ। ਠੀਕ ਆ, ਧੰਨਵਾਦ ਵੀਰੇ। ਲਓ ਜੀ, ਆਹ ਮੱਝ ਤੁਹਾਨੂੰ ਡਿਟੇਲ ਲੈ ਕੇ ਦੇਤੀ, ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਲੈ ਕੇ ਦਿੱਤਾ, ਕਰ ਲਿਓ ਸੰਪਰਕ। ਮੱਝ ਬਹੁਤ ਸੋਹਣੀ ਆ, ਕੱਦ ਕਾਠ ਬਹੁਤ ਆ ਤੇ ਪਹਿਲਣੇ ਆ, ਦੋ ਦੰਦ ਆ ਗਈ। ਲਓ ਜੀ ਕਿਸਾਨ ਵੀਰੋ, ਕਾਹ ਮੱਝ ਤੁਸੀਂ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਦੇਖੋ, ਢਿੱਲਾ ਢੁੱਲਾ ਹਜੇ ਬਹੁਤ ਨੇ ਤੇ ਹਵਾਨਾ ਬਹੁਤ ਸੋਹਣਾ ਲੱਗਿਆ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਆ ਗਈ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵੀ ਠੀਕ ਆਗਾ। ਬਾਕੀ ਫੇਸ ਕੁਆਲਿਟੀ ਦੇਖੋ ਤੇ ਫੇਸ ਕੁਆਲਿਟੀ ਤੁਸੀਂ ਦੇਖ ਦੇਖ ਸਕਦੇ ਹੋ, ਵੱਡੇ ਸਿੰਗਾਂ ਦੀ ਆ ਤੇ ਹਵਾਨਾ ਬਹੁਤ ਸੋਹਣਾ ਲੱਗਿਆ। ਤੇ ਥਣ ਦੇਖੋ ਮੇਰਾ ਮੋਟਾ ਮੋਟਾ ਥਣ ਲੱਗਿਆ ਹੋਇਆਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਡਿਟੇਲ ਆ ਇਹਦੀ, ਪੁੱਛਦੇ ਆ ਰਿਕਾਰਡ ਇਹਦਾ ਵੀ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਜੀ ਇਹਦਾ?
ਇਹਦਾ ਇੱਕ ਚਾਲੀ ਮੰਗਦੇ ਜੀ।
ਇੱਕ ਚਾਲੀ ਮੁੱਲ ਆ ਜੀ। ਤੇ ਕਿਵੇਂ ਸੂਆ ਸੂਣਾ ਇਹਨੇ ਹੁਣ?
ਹਾਂ ਜੀ। ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਬਾਕੀ ਆ?
ਇਹ ਦਿਨ ਦਸ ਰਹਿੰਦੇ ਨੇ ਜੀ।
ਦਿਨ ਦਸ ਰਹਿੰਦੇ ਆ।
ਹਾਂ ਜੀ।
ਠੀਕ ਆ। ਕਿੰਨੇ ਦੀ ਦੇਣੀ ਆ?
ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ ਦੇਣੀ ਆ।
ਹਾਂ ਜੀ।
ਠੀਕ ਆ। ਤੇ ਕਿੰਨਾ ਦੁੱਧ ਦਾ ਰਿਕਾਰਡ ਆ ਇਹਦਾ?
ਇਹਦਾ ਅਠਾਰਾਂ ਕਿਲੋ ਜੀ।
ਅਠਾਰਾਂ ਕਿਲੋ ਦੇ ਦੂਗੀ?
ਹਾਂ ਜੀ।
ਗਾਰੰਟੀ ਨਾਲ ਚਵਾ ਦਾਂਗੇ ਆਪਾਂ ਘਰੋਂ?
ਹਾਂ ਜੀ, ਹਾਂ, ਗਰੰਟੀ ਨਾਲ।
ਠੀਕ ਆ। ਤੇ ਘਰ ਦਾ ਹੀ ਆਪਣਾ ਕਿ ਵਪਾਰ ਦਾ ਕੰਮ ਆ?
ਘਰ ਦੇ ਹੀ ਆ ਜੀ।
ਘਰ ਦੀ ਆ। ਠੀਕ ਆ। ਤੇ ਆਪਣਾ ਨਾਂ ਤੇ ਐਡਰੈਸ ਬੋਲ ਦਿਓ।
ਰਣਜੀਤ ਸਿੰਘ, ਬਿਸ਼ਨਪੁਰ ਛੰਨਾ, ਪਟਿਆਲਾ।
ਠੀਕ ਆ ਜੀ। ਪਿੰਡ, ਜ਼ਿਲ੍ਹਾ ਜੀ? ਠੀਕ ਆ। ਨੰਬਰ ਬੋਲ ਦਿਓ।
ਨੰਬਰ ਤਾਂ ਯਾਰ ਮੁੰਡੇ ਕੋਲੇ ਆ, ਫਿਰ ਮੋਬਾਈਲ ਉੱਧਰ
ਉਹ ਕਿੰਨਾ ਨੰਬਰ ਆਉ ਬੋਲ ਦਿਓ, ਯਾਦ ਨਹੀਂ ਹੈਗਾ?
ਯਾਦ ਨਹੀਂ। ਆ ਲੈ ਗਾਂ ਚ ਨੇ ਹੁਣ।
ਅੱਛਾ ਜੀ, ਠੀਕ ਆ। ਲਓ ਜੀ, ਆਹ ਮੱਝ ਤੁਸੀਂ ਦੇਖ ਸਕਦੇ ਹੋ, ਬਾਪੂ ਕੋਲ ਨੰਬਰ ਮੁੰਡੇ ਕੋਲੇ ਆ। ਬਾਕੀ ਤੁਸੀਂ ਮੱਝ ਦੇਖੋ ਕਰਾਂ, ਮੱਝ ਸੋਹਣੀ ਆਉ। ਲਓ ਵੀ ਕਿਸਾਨ ਵੀਰੋ, ਕਾ ਗਾਂ ਚੈੱਕ ਕਰ ਸਕਦੇ ਹੋ, ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੈਗਾ, ਛੋਟਾ ਥਣ ਆ, ਬਿੱਥੀ ਦਾ ਥਣ ਲੱਗਿਆ ਹੋਇਆ ਹੈਗਾ ਤੇ ਝੂਲ ਝੂਲ ਤੁਰਦੀ ਆ ਗੱਗੂ ਗਲ ਵਾਂਗੂ। ਤੋੜ ਲਿਆ ਵੀਰੇ। ਤੇ ਉਧਰ ਵੀ ਤੁਹਾਨੂੰ ਦਿਖਾਉਣੇ ਆ, ਪਿੱਠ ਪੁੜਾ ਤੁਹਾਨੂੰ ਦਿਖਾਤਾ ਤੇ ਫੇਸ ਕੁਆਲਿਟੀ ਚੈੱਕ ਕਰੋ ਤੇ ਬਾਡੀ ਲਾਈਨ ਦੀ ਮੱਝ ਗਾਂ ਦੇਖ ਸਕਦੇ ਹੋ। ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬਾਡੀ ਲਾਈਨ ਦੀ ਵੀ ਦੇਖ ਸਕਦੇ ਹੋ, ਕੱਦ ਕੁੱਦ ਬਹੁਤ ਆ, ਗਾਂ ਦਾ ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕੀ ਰਿਕਾਰਡ ਆ ਇਹਦਾ। ਥਣ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਭਾਜੀ ਇਹਦਾ ਰਿਕਾਰਡ ਹੈ ਬਾਈ ਕਿਲੋ ਦਾ।
ਬਾਈ ਕਿਲੋ ਦਾ। ਕਿਵੇਂ ਸੂਏ ਆ ਹੁਣ?
ਭਾਜੀ ਫਲੂਣ ਵੱਛੀ ਹੈ, ਦੋ ਦੰਦ ਹੈ।
ਦੋ ਦੰਦ ਦਾ ਪਲੂਣ ਆ ਇਹ। ਮਗਰ ਕੀ ਆ ਬੱਚਾ?
ਮਗਰ ਵੀ ਵੱਛੀ ਹੈ ਭਾਜੀ।
ਮਗਰ ਵੀ ਵੱਛੀ ਆ, ਜਾਣੀ ਵਾਧੇ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ ਭਾਜੀ।
ਤੇ ਹੁਣ ਬਾਈ ਕਿਲੋ ਜਾਨੀ ਤਿਆਰ ਆ?
ਹਾਂਜੀ ਹਾਂਜੀ ਭਾਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਭਾਜੀ ਪੰਦਰਾਂ ਵੀਹ ਦਿਨ।
ਪੰਦਰਾਂ ਦਿਨ ਹੋ ਗਏ। ਬੋਲਾ ਬੋਲਾ ਸਾਫ਼ ਹੋ ਗਿਆ ਬਿਲਕੁਲ, ਯਾਨੀ ਬਾਈ ਪੀਕ ਦਾ।
ਐਨ ਓਕੇ ਭਾਜੀ। ਹਾਂਜੀ ਹਾਂਜੀ।
ਗਾਰੰਟੀ ਨਾ ਕਰੋ ਚ ਪਾ ਦਾਂਗੇ ਆਪਾਂ।
ਹਾਂਜੀ ਹਾਂਜੀ ਭਾਜੀ।
ਠੀਕ ਆ, ਤੇ ਕੀ ਮੁੱਲ ਕਰਿਆ ਇਹਦਾ?
ਮੁੱਲ ਭਾਜੀ ਹੈਗਾ ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ। ਦੇਣੀ ਕਿੰਨੇ ਦੀ ਆ?
ਸੱਤਰ ਦੀ ਦੇਵਾਂਗੇ ਭਾਜੀ।
ਸੱਤਰ ਦੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਇਹ ਵਪਾਰ ਦਾ ਕੰਮ ਆ ਜਾਂ ਘਰ ਦੇ ਪਸ਼ੂ ਨੇ?
ਨਹੀਂ, ਘਰੇਲੂ ਭਾਜੀ, ਘਰ ਦੀ ਵੱਛੀ ਹੈ।
ਘਰੇਲੂ ਆਪਣਾ, ਘਰ ਦੀ ਬੱਸੀ ਆ। ਇੱਕ ਹੀ ਲੈ ਕੇ ਆਏ ਸੀ ਆਪਾਂ।
ਹਾਂਜੀ ਹਾਂਜੀ ਭਾਜੀ।
ਠੀਕ ਆ, ਲੱਗ ਗਿਆ ਕੁਛ ਤੇ ਹੁਣ?
ਲੱਗਦਾ ਪਿਆ ਭਾਜੀ, ਸੱਠ ਬਾਹਠ ਲੱਗ ਰਿਹਾ ਭਾਜੀ।
ਕਿੰਨਾ ਲੱਗ ਗਿਆ? ਸੱਠ ਬਾਹਠ ਲੱਗ ਗਿਆ।
ਹਾਂਜੀ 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 ਹਾਂਜੀ।
ਸੱਤਰ ਦੀ ਦੇਣੀ ਆਪਾਂ। ਠੀਕ ਆ, ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਵੀਰੇ ਰਾਹੁਲ ਹੈ, ਲੁਧਿਆਣਾ ਪਿੰਡ ਆ, ਜਲੰਧਰ ਬਾਈਪਾਸ।
ਠੀਕ ਠੀਕ ਹੈ, ਨੰਬਰ?
ਨੰਬਰ ਹੈਗਾ ਚੁਰਾਸੀ ਤਿੰਨ ਸੌ ਉਣਾਸੀ ਤੇਰਾਂ ਤਿੰਨ ਸੌ ਚੌਵੀ।
ਹਾਂਜੀ, ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ।
ਚੁਰਾਸੀ ਤਿੰਨ ਸੌ ਉਣਾਸੀ ਤੇਰਾਂ ਤਿੰਨ ਸੌ ਚੌਵੀ।
ਠੀਕ ਹੈ, ਧੰਨਵਾਦ ਬਾਈ।
ਓਕੇ।
ਲਓ ਵੀਰੇ ਜੀ, ਆਹ ਤੁਹਾਨੂੰ ਗਾਂ ਪਸੰਦ ਆਉਂਦੀ ਆ, ਬਾਈ ਕਹਿੰਦਾ ਬਾਈ ਲੀਟਰ ਦੁੱਧ ਆ ਇਹਦਾ, ਪਹਿਲਣੀ ਆ, ਦੋ ਦੰਦ ਦਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਆਹ ਬੱਸੀ ਆ ਮਗਰ ਇਹਦੇ ਵੀ। ਕਿਸਾਨ ਵੀਰੋ, ਕਾਹ ਗਾਂ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਤੇ ਥਣ ਹਵਾਨਾ ਬਹੁਤ ਸੋਹਣਾ, ਛੋਟੇ ਥਣ ਨੇ, ਬਿੱਥੀਆ ਥਣ ਲੱਗੇ ਨੇ। ਪਿੱਠ ਪੁੜੇ ਦੇਖੋ ਤੇ ਕੱਦ ਕਾਠ ਦੀ ਦੇਖੋ, ਤੇ ਕੱਦ ਕਾਠ ਢਾਂਚਾ ਤੁਸੀਂ ਦੇਖ ਸਕਦੇ ਹੋ, ਤੇ ਫੇਸ ਕੁਆਲਿਟੀ ਮੂਹਰੇ ਦਿਖਾ ਦਿੰਦੇ ਤੁਹਾਨੂੰ। ਮੂਹਰੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਥੱਲੇ ਕਰਾ ਥਣਾਂ ਦੀ ਨਿਗਾਹ ਮਰਵਾ ਦੀ ਆਪਾਂ। ਥਣ ਬਹੁਤ ਵਿੱਥੀਆ ਲੱਗੇ ਨੇ, ਥਣ ਬਹੁਤ ਸੋਹਣੇ ਲੱਗੇ ਹੋਏ ਨੇ, ਸੂਣ ਵਾਲੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਆ, ਕੀ ਰਿਕਾਰਡ ਹੈ ਇਹਦਾ?
ਇਹ ਰਿਕਾਰਡ ਵੀਰੇ ਦੂਜਾ ਸੂਆ ਸੂੰਦੀ ਆ
ਠੀਕ ਆ, ਤੇ ਦੂਜੇ ਸੂਏ ਕਿੰਨਾ ਦੁੱਧ ਕੱਢ ਦੂ ਹੁਣ?
ਤੇ ਆਪਣਾ ਦੁੱਧ ਕੱਢ ਦੂ ਵੀਰੇ ਚੌਦਾਂ ਪੰਦਰਾਂ ਲੀਟਰ।
ਪਹਿਲੇ ਸੂਏ ਕਿੰਨਾ ਦਿੱਤਾ?
ਇਹ ਕੱਢਿਆ ਬਾਰਾਂ ਤੇਰਾਂ ਕਿਲੋ ਵੀਰੇ।
ਕਿੰਨੇ ਦਿਨ ਰਹਿੰਦੇ ਆ?
ਇਹ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਨੇ। ਇਹ ਆਪਣੇ ਵਪਾਰ ਦਾ ਕੰਮ ਆ ਜਾਂ ਘਰ ਦੀ?
ਵਪਾਰ ਦਾ ਕੰਮ ਆ ਜੀ।
ਵਪਾਰ ਦਾ ਕੰਮ ਆ।
ਹਾਂ,
ਦੂਜੇ ਸੂਏ ਸੂਗੀ ਜਾਂ ਦਸ ਦਿਨ ਬਾਕੀ ਨੇ ਹੁਣ।
ਦਸ ਦਿਨ ਬਾਕੀ ਨੇ।
ਕੀ ਮੁੱਲ ਰੱਖਿਆ?
ਮੁੱਲ ਦਾ ਸੱਤਰ ਹਜ਼ਾਰ ਕਰਦੇ ਜੀ,
ਮੁੱਲ ਸੱਤਰ ਹਜ਼ਾਰ ਆ, ਦੇਣੀ ਕਿੰਨੇ ਦੀ ਆ?
ਪੈਂਹਠ ਦੀ ਦੇਵਾਂਗੇ ਜੀ।
ਪੈਂਹਠ ਦੀ ਦੇਣੀ ਆ। ਹੋਰ ਹੋ ਜੂ ਮਾਨਤਾਨ?
ਨਾ ਨਾ, ਬਿਲਕੁਲ।
ਪੈਂਹਠ ਦੀ ਫਿਕਸ ਹੀ ਆ, ਜੱਸ ਨੂੰ ਹੀ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ ਬਾਈ।
ਨੰਬਰ ਵੀਰੇ ਸਤਾਨਵੇਂ ਅੱਠ ਸੋਲਾਂ ਬਾਰਾਂ ਅੱਠ ਸਤਾਹਠ, ਸਤਾਨਵੇਂ ਅੱਠ ਸੋਲਾਂ ਬਾਰਾਂ ਅੱਠ ਸਤਾਹਠ।
ਹਾਂਜੀ, ਇੱਕ ਵਾਰੀ ਹੋਰ ਬੋਲ। ਨਾਮ ਤੇ ਐਡਰੈਸ ਬਾਈ?
ਨਾਮ ਹਾਕਮ ਸਿੰਘ, ਪਿੰਡ ਕਰਾਲ ਮਾਜਰਾ,
ਜ਼ਿਲ੍ਹਾ?
ਫਤਿਹਗੜ੍ਹ ਸਾਹਿਬ ਜੀ।
ਠੀਕ ਆ, ਧੰਨਵਾਦ ਵੀਰੇ। ਲਓ ਮਿੱਤਰੋ ਜੀ, ਆਹ ਗਾਂ ਕਿਸੇ ਨੂੰ ਪਸੰਦ ਆਉਂਦੀ ਆ, ਸੂਣ ਵਾਲੀ ਆ, ਦੂਜੇ ਸੂਏ, ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਤੁਹਾਨੂੰ ਲੈ ਕੇ ਦਿੱਤਾ। ਲਓ ਜੀ ਕਿਸਾਨ ਵੀਰੋ, ਕਾਹ ਮੱਝ, ਸੌਰੀ ਗਾਂ ਚੈੱਕ ਕਰੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਯਾਰ, ਤੇ ਥਣਾ ਥੁਣਾ ਦੇਖ ਸਕਦੇ ਹੋ। ਬਾਕੀ ਦੋ ਛੋਟੇ ਥਣ ਲੱਗੇ ਆ ਪਿੱਛੇ ਤੇ ਚਾਰ ਥਣ ਉਦਾਂ ਨੇ, ਛੇ ਥਣ ਵਾਲੀ ਆ। ਬਾਕੀ ਕੱਦ ਕਾਠ ਦੇਖੋ, ਕੱਦ ਕਾਠ ਵੀ ਬਹੁਤ ਆ ਗਾਂ ਦਾ, ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ ਗਾਂ ਦਾ।
ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਬਹੁਤ ਸੋਹਣਾ ਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਆ ਇਹਦਾ। ਪਿੱਛੇ ਛੋਟੇ ਜਿਹੇ ਥਣ ਲੱਗੇ ਆ ਤੇ ਪੁੱਛਦੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਗਾਂ ਤੋਰ ਕੇ ਦਾ ਕੀ ਰਿਕਾਰਡ ਹੈ ਇਹਦਾ?
ਇਹ ਰਿਕਾਰਡ ਹੈ ਜੀ, ਪੈਂਤੀ ਲੀਟਰ ਦਊਗੀ ਦੁੱਧ ਪਿਛਲੀ।
ਪੈਂਤੀ ਲੀਟਰ ਦਊ। ਕਿਵੇਂ ਸੂਏ ਸੂਣਾ ਇਹਨੇ ਹੁਣ?
ਦੂਜੇ ਸੂਏ ਜੀ।
ਦੂਜੇ ਸੂਏ। ਪਹਿਲਾਂ ਦਾ ਕਿੰਨਾ ਸੀ?
ਪਹਿਲੇ ਤੀਹ ਕੱਢੇ ਜੀ।
ਤੀਹ ਕੱਢਿਆ ਨਹੀਂ, ਪੈਂਤੀ ਦੇ ਦੂ। ਹੁਣ ਕਿੰਨੇ ਦਿਨ ਬਾਕੀ ਨੇ?
ਹਾਂਜੀ। ਇਹ ਸੂਪੀ ਜੀ।
ਸੂਪੀ ਇਹ ਕੀ ਬੱਚਾ ਗਾ?
ਹਾਂਜੀ ਹਾਂਜੀ। ਇਹਦਾ ਬੱਚਾ ਜੀ।
ਅੱਛਾ, ਉਹ ਕਾਲਾ ਜਿਹੜਾ ਬੈਠਾ ਗਾ, ਠੀਕ ਆ। ਤੇ ਕੀ ਮੁੱਲ ਕਰਿਆਗਾ?
ਇਹਦਾ ਇੱਕ ਪੈਂਤੀ,
ਥੋੜੀ ਜਿਹੀ ਭੱਜਦੀ ਆ, ਡਰਦੀ ਹੁੰਦੀ ਆ। ਕਿੰਨਾ? ਇੱਕ ਪੈਂਤੀ ਜੀ?
ਇੱਕ ਪੈਂਤੀ, ਇੱਕ ਪੈਂਤੀ,
ਇੱਕ ਪੈਂਤੀ, ਇੱਕ ਪੈਂਤੀ। ਕਿੰਨੇ ਦੇਣੀ ਆ ਜੀ?
ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੇ ਦੇਣਾ। ਨਾਮ ਤੇ ਐਡਰੈਸ ਬੋਲ ਦਿਓ।
ਗੁਰਮੀਤ ਸਿੰਘ ਬਿੱਲੂ ਖੰਨਾ।
ਖੰਨਾ ਸ਼ਹਿਰ ਹੀ ਆ।
ਹਾਂਜੀ।
ਤੇ ਨੰਬਰ ਬੋਲਿਓ।
ਅਠਾਨਵੇਂ ਪੰਜ ਸੌ ਪਚਵੰਜਾ ਬਾਰਾਂ ਅੱਠ ਸੌ ਬਹੱਤਰ, ਅਠਾਨਵੇਂ ਪੰਜ ਸੌ ਪਚਵੰਜਾ ਬਾਰਾਂ ਅੱਠ ਸੌ ਬਹੱਤਰ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ। ਵਪਾਰ ਦੀ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਜੀ। ਆਹ ਇਹਦਾ ਬੱਚਾ, ਇਹ ਬੱਸਾ ਜੀ, ਤੇ ਆਹ ਬੱਸਾ ਮਿੱਤਰੋ ਇਹਦਾ ਤੁਸੀਂ ਦੇਖ ਸਕਦੇ ਹੋ।
ਬੱਚਾ ਜੀ, ਬੱਚਾ।
ਜਿਹੜੇ ਬਾਈ ਇਹਦੇ ਪਿੱਛੇ ਛੋਟੇ ਥਣ ਲੱਗੇ ਉਹ ਤਾਂ ਉਦਾਂ ਹੀ ਨਾਰਮਲ ਹੀ ਨੇ ਨਾ, ਉਹ ਚੱਲਦੇ ਨਹੀਂ ਨਾ, ਉਦਾਂ ਹੀ ਨੇ ਉਹ। ਠੀਕ ਆ। ਹੁਣ ਚਾਰ ਥਣ ਬਾਈ ਉਦਾਂ ਲੱਗਿਆ, ਦੋ ਥਣ ਲੱਗੇ ਹੋਏ ਨੇ ਛੋਟੇ, ਉਹ ਨਾਰਮਲ ਹੀ ਉਦਾਂ ਹੀ। ਠੀਕ ਆ। ਬਾਕੀ ਤੁਸੀਂ ਕੱਦ ਕਾਠ ਦੇਖੋ ਕਰਾਂ। ਬਾਕੀ ਨੰਬਰ ਲੈ ਕੇ ਦਿੱਤਾ, ਸੰਪਰਕ ਕਰ ਲਿਓ। ਕਿਸਾਨ ਵੀਰੇ, ਕਾਹ ਤੁਸੀਂ ਮੱਝ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੇਖੋ ਬਹੁਤ ਚੌੜੀ ਆ ਗਈ। ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖੋ ਤੇ ਕੱਦ ਕਾਠ ਠੀਕ ਆ। ਥਣ ਹਵਾਨਾ ਬਹੁਤ ਸੋਹਣਾ ਲੱਗਿਆ, ਮੋਟਾ ਥਣ ਲੱਗਿਆ, ਵਿੱਥੀ ਵਾਲੇ ਥਣ ਲੱਗੇ ਹੋਏ ਨੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਇਹਦਾ ਪੁੱਛਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰਾ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਇਹਦਾ?
ਇਹਦਾ ਵੀਹ ਕਿਲੋ ਵਾਲਾ ਰਿਕਾਰਡ ਆ ਜੀ।
ਵੀਹ ਕਿਲੋ। ਤਾਂ ਥੋੜੀ ਮੱਝ ਭੱਜਦੀ ਆ ਗਈ।
ਹਾਂਜੀ ਹਾਂਜੀ।
ਕਿਵੇਂ ਸੂਆ ਵੀਰੇ ਇਹਦਾ?
ਇਹ ਦੂਜੇ ਜੀ।
ਦੂਜੇ ਸੂਆ। ਕਿੰਨੇ ਦਿਨ ਰਹਿੰਦੇ ਆ?
ਇਹ ਪਏ ਜੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਪਏ ਆ ਅਜੇ ਦੂਜੇ ਸੂਏ।
ਹਾਂਜੀ
ਕਿੰਨਾ ਦੁੱਧ ਬਾਜੂ? ਵੀਹ ਕਿਲੋ ਬਾਜੂਗੀ ਪੂਰਾ?
ਹਾਂਜੀ ਹਾਂਜੀ ਹਾਂਜੀ।
ਪਹਿਲਣਾ ਕਿੰਨੇ ਦਿੱਤਾਗਾ? ਅੱਗੇ ਥੋੜਾ ਜਿਹਾ ਖੁੱਲੀਆਂ ਮੱਝਾਂ ਫਿਰਦੀਆਂ ਕਰਕੇ ਭੱਜਦੀਆਂ ਨੇ। ਤੇ ਕਿੰਨਾ ਮੁੱਲ ਕਰਿਆ ਵੀਰੇ ਇਹਦਾ?
ਇਹਦਾ ਮੁੱਲ ਇੱਕ ਚਾਲੀ ਜੀ।
ਇੱਕ ਚਾਲੀ। ਕਿੰਨੇ ਦੇਣੀ ਆ?
ਇਹ ਸਵਾ ਦੀ ਦੇ ਦੇਣੀ ਜੀ।
ਸਵਾ ਹੀ ਦੇਣੀ ਆ। ਤੇ ਨਾਮ ਦਾ ਐਡਰੈਸ ਬੋਲ ਦਿਓ ਵੀਰੇ ਮਾੜਾ ਜਿਹਾ।
ਨਾਮ ਗੁਰਮਾਈ, ਪਿੰਡ ਘੱਟ ਮੈਂ ਨਾਮ ਗੁਰਮਾਈ।
ਵੀਰੇ ਆ ਨਾ ਨੰਬਰ ਬੋਲਿਓ ਵੀਰੇ।
ਪ੍ਰੀਤ ਆ ਭੈਣ ਚੋਦੋ। ਨੰਬਰ ਉਹਨੂੰ ਪੁੱਛੋ ਬਾਈ।
ਤੇ ਬਾਈ ਦਾ ਨੰਬਰ ਲੈ ਕੇ ਦਿੰਦੇ ਆ ਬਾਈ, ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਦਾ ਖਰੀਦ ਲਿਓ। ਇੱਕ ਥੋੜੀ ਮੱਝ ਖੜਦੀ ਨਹੀਂ ਨਾ, ਤਾਂ ਕਰਕੇ।
ਬਾਈ ਨੰਬਰ ਬੋਲਿਓ ਨੰਬਰ।
ਅਠਾਨਵੇਂ ਸੱਤ ਸੌ ਚੌਵੀ।
ਅਠਾਨਵੇਂ ਸੱਤ ਸੌ ਚੌਵੀ।
ਹਾਂਜੀ।
ਹਾਂਜੀ।
ਇਕਤਾਲੀ ਤਿੰਨ ਸੌ ਤੇਤੀ।
ਇਕਤਾਲੀ ਤਿੰਨ ਸੌ ਤੇਤੀ।
ਤਿੰਨ ਸੌ ਤੇਤੀ। ਹਾਂਜੀ।
ਠੀਕ ਆ, ਧੰਨਵਾਦ ਬਾਈ। ਦੱਸਤਾ ਵੀਰੇ, ਦੱਸਤਾ।
ਕਿੰਨਾ?
ਇਕਤਾਲੀ ਤਿੰਨ ਸੌ ਤੇਤੀ ਮਗਰਲਾ ਨੰਬਰ ਸਹੀ ਨਹੀਂ ਹੈਗਾ।
ਆ ਨੰਬਰ ਹੈ ਨੜਿਨਵੇਂ ਇੱਕ ਇੱਕ ਉਣੰਜਾ।
ਨੜਿਨਵੇਂ ਇੱਕ ਉਣੰਜਾ ਛਿਆਨਵੇਂ ਸੱਤ ਸੌ ਪੰਜਾਹ ਹਨਾ?
ਉਣੰਜਾ। ਹਾਂ।
ਠੀਕ ਆ ਬਾਈ, ਆਹ ਨੰਬਰ ਲੈ ਕੇ ਦੇਤਾ ਨੜਿਨਵੇਂ ਇੱਕ ਸੌ ਉਣੰਜਾ, ਤੇ ਬਾਕੀ ਪਤਾ ਨਹੀਂ ਕਿੰਨਾ ਸੀਗਾ, ਤੇ ਉਸ ਨੂੰ ਬੋਲ ਲੈ ਕੇ ਦੇਤਾ। ਬਾਈ ਨੇ ਮੋਬਾਈਲ ਤੋਂ ਦੱਸਿਆ ਜੀ, ਉਹ ਥੋੜਾ ਬਾਈ ਤੋਂ ਪਹਿਲਾਂ ਗਲਤ ਨੰਬਰ ਦੱਸਿਆ ਗਿਆ। ਕਰ ਲਿਓ ਸੰਪਰਕ ਜੇ ਕਿਸੇ ਨੂੰ ਪਸੰਦ ਆਉਂਦੀ ਆ।